ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਜੀ ਦੇ ਹਦਾਇਤਾਂ ਅਨੁਸਾਰ ਇੱਕ ਮਰਡਰ ਕੇਸ ਟਰੇਸ ਹੋਇਆ ਹੈ। ਸਰਦਾਰ ਜਸਪਾਲ ਸਿੰਘ, ACP central Amritsar, ਤੇ ਸਰਦਾਰ ਵਿਸ਼ਾਲਜੀਤ ਸਿੰਘ, ADCP city 1 Amritsar, ਇਹਨਾਂ ਨੇ FIR number 258 1/12/2024 under section 301 BNS PSS Islamabad ਦਾ ਮਰਡਰ ਕੇਸ ਟਰੇਸ ਕੀਤਾ ਹੈ। ਇਹਦੇ 'ਚ ਇੱਕ ਲੜਕੇ ਅਨਿਕੇਤ ਦਾ ਮਰਡਰ ਹੋਇਆ ਹੈ, ਜਿਹਦੇ ਵਿੱਚ ਅਨਿਕੇਤ ਆਪਣੀ ਮਦਰ ਨਾਲ ਆਪਣੀ ਭੂਆ ਦੇ ਘਰ ਗਿਆ ਸੀ ਤੇ ਉਸ ਤੋਂ ਬਾਅਦ ਉਹ ਬਹਾਨਾ ਮਾਰ ਕੇ ਚਲਾ ਗਿਆ ਕਿ ਮੈਂ ਕੋਈ ਕੰਮ ਜਾਣਾ ਆਪਣੇ ਦੋਸਤਾਂ ਨਾਲ। ਉਹ ਉੱਥੇ ਆਪਣੇ ਦੋ ਦੋਸਤਾਂ ਨਾਲ ਆਪਣੇ ਇੱਕ ਹੋਰ ਦੋਸਤ ਕਰਨ ਦੇ ਘਰ ਗਿਆ, ਜਿੱਥੇ ਦੋ ਲੜਕੇ ਹੋਰ ਮੌਜੂਦ ਸੀਗੇ। ਇਹ ਸਿਵਾਏ ਕਰਨ ਸਾਰੇ ਨਾਬਾਲਿਗ ਸੀ। ਕਰਨ ਦੇ ਬੱਚਾ ਹੋਇਆ ਸੀ ਤੇ ਉਹਦੀ ਪਾਰਟੀ ਤੇ ਇਹ ਗਏ ਸੀਗੇ ਤੇ ਉੱਥੇ ਇਹਨਾਂ ਨੇ ਕਾਫੀ ਜ਼ਿਆਦਾ ਸ਼ਰਾਬ ਪੀਤੀ ਤੇ ਜਿਹੜਾ ਅਨਿਕੇਤ ਹੈ, ਉਹਨੇ ਨਵਾਂ ਆਈਫੋਨ ਲਿੱਤਾ ਸੀ, ਆਈਫੋਨ 16 ਪ੍ਰੋ। ਤੇ ਜਦੋਂ ਫਿਰ ਇਹਨਾਂ ਜ਼ਿਆਦਾ ਸ਼ਰਾਬ ਪੀ ਲਈ ਤੇ ਬਗੜੀ ਨੇ ਕਿਹਾ ਕਿ ਮੈਨੂੰ ਤੂੰ ਆਪਣਾ ਆਈਫੋਨ ਦੇ। ਤੇ ਜਦੋਂ ਇਹਦੇ ਦੋਸਤ ਨੇ ਕਿਹਾ ਤੇ ਜਦੋਂ ਅਨਿਕੇਤ ਨੇ ਮਨਾ ਕਰਤਾ ਤੇ ਇੱਕ ਲੜਕੇ ਨੇ ਇਹਦੀ ਲੱਤਾਂ ਫੜੀਆਂ, ਦੂਸਰੇ ਲੜਕੇ ਨੇ ਇਹਨੂੰ ਸਿਰ ਤੋਂ ਫੜਿਆ ਤੇ ਜਿਹੜਾ ਇਹਨਾਂ ਦਾ ਤੀਸਰਾ ਦੋਸਤ ਹੈ, ਉਹਨੇ ਸਿਰ ਤੇ ਹਥੌੜੇ ਮਾਰੇ, ਇੱਕ ਨੇ ਗਲੇ ਤੇ ਲੋਹੇ ਦਾ ਬਲੇਡ ਵੀ ਚਲਾਇਆ, ਜਿਹੜਾ ਲੋਹਾ ਕੱਟਣ ਨੂੰ ਬਲੇਡ ਹੁੰਦਾ ਉਹ ਵਾਲਾ ਚਲਾਇਆ। ਤੇ ਇਹਨਾਂ ਤੋਂ ਸਾਨੂੰ ਰਿਕਵਰੀ ਹੋਈ ਹੈ ਅਤੇ ਇੱਕ ਤੀਸਰੇ ਲੜਕੇ, ਚੌਥੇ ਲੜਕੇ ਨੇ ਮੂੰਹ ਤੇ ਸਰਾਣਾ ਵੀ ਰੱਖਿਆ ਜੀ। ਤੇ ਇਹਨਾਂ ਤੋਂ ਰਿਕਵਰੀ ਹੋਈ ਹੈ ਇੱਕ ਸਰਾਣੇ ਦੀ, ਇੱਕ ਪਲਾਸ ਦੀ, ਮੈਟਰਸ ਦੀ ਤੇ ਆਇਰਨ ਬਲੇਡ ਦੀ। ਤੇ ਉਸ ਤੋਂ ਬਾਅਦ ਇਹਨਾਂ ਨੇ ਅਨਿਕੇਤ ਨੂੰ ਕੰਬਲ ਵਿੱਚ ਬੰਨ੍ਹ ਕੇ ਤੇ ਬਾਥਰੂਮ ਵਿੱਚ ਰੱਖਤਾ। ਤੇ ਜਦੋਂ ਅਨਿਕੇਤ ਆਪਣੇ ਘਰ ਨਹੀਂ ਮੁੜਿਆ ਤੇ ਅਨਿਕੇਤ ਦੇ ਮਾਪਿਓ ਥਾਣੇ ਗਏ, ਮਿਸਿੰਗ ਦੀ ਕੰਪਲੇਂਟ ਲਿਖਾਈ। ਤੇ ਅਗਲੇ ਦਿਨ 1 ਤਰੀਕ ਨੂੰ ਅਸੀਂ ਜਿਨ੍ਹਾਂ ਜਿਨ੍ਹਾਂ ਤੇ ਸ਼ੱਕ ਸੀਗਾ, ਜਿਨ੍ਹਾਂ ਨਾਲ ਪਾਰਟੀ ਕਰਨ ਗਿਆ ਸੀ, ਉਹਨਾਂ ਨੂੰ ਜਦੋਂ ਥਾਣੇ ਬੁਲਾਇਆ ਤੇ ਸਾਨੂੰ ਕਲੀਅਰ ਹੋਇਆ ਕਿ ਇਹਨਾਂ ਨੇ ਮਰਡਰ ਕੀਤਾ। ਫਿਰ ਪੁਲਿਸ ਪਾਰਟੀ ਮਰਡਰ ਵਾਲੀ ਥਾਂ ਤੇ ਗਈ ਸੀ ਤੇ ਬਾਡੀ ਰਿਕਵਰ ਕੀਤੀ।
ਸਰ, ਕੀ ਮਕਸਦ?
ਦੇਖੋ, ਜਿਹੜੇ ਬੱਚੇ ਦਾ ਕਤਲ ਕੀਤਾ ਹੈ, ਵੈਸੇ ਤਾਂ ਇਹ ਸਾਰੇ ਫਰੈਂਡਸ ਹੀ ਸੀਗੇ। ਇਹ under the influence of alcohol ਮੈਨੂੰ ਲੱਗਦਾ ਇਹਨਾਂ ਨੇ ਕੀਤਾ ਜੀ।
ਰਿਕਾਰਡ ਹੈਗਾ?
ਨਹੀਂ, ਕ੍ਰਿਮੀਨਲ ਰਿਕਾਰਡ ਨਹੀਂ।
ਕੋਈ ਇੱਕ ਬੀਜੇਪੀ ਦਾ ਵੀ ਰੌਲਾ ਪੈ ਰਿਹਾ ਜਿਹੜਾ?
ਬੀਜੇਪੀ ਦਾ ਕੋਈ ਹੈਗਾ ਵਾ?
ਨਹੀਂ, ਸਾਡੇ ਕੋਲ ਤਾਂ ਹਾਲੇ ਤੱਕ ਕੋਈ ਨਹੀਂ ਆਇਆ। ਹਾਲੇ ਅਸੀਂ ਤਿੰਨ ਅਰੈਸਟ ਕਰ ਲਏ, ਦੋ ਹਾਲੇ ਕਰਨੇ ਰਹਿੰਦੇ ਆ।
ਸਰ, ਇਹਦੇ ਵਿੱਚ ਇੱਕ ਐਪਲ ਦਾ ਫੋਨ ਹੈਗਾ ਜੀ, ਜਿਹੜਾ ਮਹਿੰਗਾ ਫੋਨ ਹੈ, ਉਹ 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 ਵੀ ਕੋਈ ਇਹਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ, ਐਪਲ ਦੇ ਫੋਨ ਕਰਕੇ ਹੀ ਉਹ ਝਗੜਾ ਹੋਇਆ ਜੀ।
ਝਗੜਾ ਹੋਇਆ।
ਹਾਂਜੀ ਹਾਂਜੀ।